ਉਨੱਤੀ ਮਾਰਚ ਦੋ ਹਜ਼ਾਰ ਪੱਚੀ ਦੀ ਸਵੇਰ, ਸਵੇਰੇ ਸੱਤ ਵਜੇ ਦਾ ਸਮਾਂ ਹੁੰਦਾ ਆ। ਰਾਮਨਾਥ ਨਾਮ ਦਾ ਇੱਕ ਸ਼ਖਸ ਘਰੋਂ ਕੰਮ ਤੇ ਜਾਣ ਲਈ ਨਿਕਲਦਾ ਆ, ਪਰ ਜਿਵੇਂ ਹੀ ਉਹ ਕੰਮ ਤੇ ਜਾਣ ਲਈ ਨਿਕਲਦਾ ਆ, ਉਹਨੂੰ ਰਸਤੇ 'ਚ ਇੱਕ ਲਿਫਾਫੇ ਨੂੰ ਦੋ ਕੁੱਤੇ ਖਿੱਚ ਰਹੇ ਸੀਗੇ ਤੇ ਉੱਥੋਂ ਬਦਬੂ ਵੀ ਬਹੁਤ ਆ ਰਹੀ ਸੀ। ਤਾਂ ਹੁਣ ਰਾਮਨਾਥ ਕੀ ਕਰਦਾ ਆ, ਕੋਲ ਜਾ ਕੇ ਵੇਖਦਾ ਆ ਤੇ ਉਹਨੂੰ ਨਜ਼ਰ ਆਉਂਦਾ ਇੱਕ ਇਨਸਾਨੀ ਸਿਰ। ਹੁਣ ਇਸ ਤੋਂ ਬਾਅਦ ਉਹ ਆਸੇ-ਪਾਸੇ ਦੇ ਲੋਕਾਂ ਨੂੰ ਇਕੱਠਿਆਂ ਕਰਦਾ ਆ ਤੇ ਪੁਲਿਸ ਨੂੰ ਫੋਨ ਕੀਤਾ ਜਾਂਦਾ ਆ। ਪੁਲਿਸ ਨੂੰ ਜਦੋਂ ਇਸ ਗੱਲ ਦੀ ਖਬਰ ਮਿਲਦੀ ਹੈ ਕਿ ਇੱਕ ਸਿਰ ਮਿਲਿਆ ਇੱਥੇ, ਤਾਂ ਪੁਲਿਸ ਹੁਣ ਮੌਕੇ ਤੇ ਪਹੁੰਚਦੀ ਹੈ ਤੇ ਜਾ ਕੇ ਜਦੋਂ ਆਸੇ-ਪਾਸੇ ਵੇਖਦੇ ਹੈ ਤਾਂ ਉਹਨਾਂ ਨੂੰ ਇੱਕ ਹੱਥ ਤੇ ਇੱਕ ਪੈਰ ਵੀ ਉੱਥੇ ਮਿਲਦਾ ਆ, ਪਰ ਸਰੀਰ ਦੇ ਬਾਕੀ ਹਿੱਸੇ ਸੀਗੇ ਜਿਹੜੇ ਉਹ ਪੁਲਿਸ ਨੂੰ ਕਿਤੇ ਨਹੀਂ ਮਿਲੇ। ਹੁਣ ਇਸ ਤੋਂ ਬਾਅਦ ਪੁਲਿਸ ਇਹ ਸੋਚਦੀ ਹੈ ਕਿ ਜੇ ਕਾਤਲ ਨੇ ਇਹ ਹਿੱਸੇ ਇੱਥੇ ਸੁੱਟੇ ਆ ਤਾਂ ਹੋ ਸਕਦਾ ਆ ਬਾਕੀ ਸਰੀਰ ਦੇ ਹਿੱਸੇ ਵੀ ਕਿਤੇ ਨੇੜੇ ਤੇੜੇ ਹੀ ਸੁੱਟੇ ਹੋਣਗੇ। ਤਾਂ ਹੁਣ ਇਸ ਤੋਂ ਬਾਅਦ ਪੁਲਿਸ ਹੈ ਜਿਹੜੀ ਆਪਣੀ ਛਾਣਬੀਨ ਸ਼ੁਰੂ ਕਰਦੀ ਹੈ। ਹੁਣ ਇਸ ਤੋਂ ਬਾਅਦ ਪੁਲਿਸ ਸੀਗੀ ਜਿਹੜੀ ਉਹ ਕੋਈ ਗਟਰ ਨਹੀਂ ਛੱਡਦੀ, ਕੋਈ ਖਾਲੀ ਪਲਾਟ ਨਹੀਂ ਛੱਡਦੀ, ਕੋਈ ਵੀ ਸੁਨਸਾਨ ਜਗ੍ਹਾ ਨਹੀਂ ਛੱਡਦੀ। ਉਹਨਾਂ ਨੂੰ ਇਹੀ ਲੱਗ ਰਿਹਾ ਸੀਗਾ ਕਿ ਕਾਤਲ ਨੇ ਕਿਤੇ ਐਵੇਂ ਦੀ ਜਗ੍ਹਾ ਦੀ ਹੀ ਤਲਾਸ਼ ਕੀਤੀ ਹੋਏਗੀ ਜਿੱਥੇ ਪਬਲਿਕ ਦਾ ਆਉਣਾ ਜਾਣਾ ਘੱਟ ਹੋਏ। ਹੁਣ ਇਸ ਤੋਂ ਬਾਅਦ ਜਦੋਂ ਪੁਲਿਸ ਛਾਣਬੀਨ ਕਰਦੀ ਹੈ ਤਾਂ ਉਹ ਆਪਣੀ ਛਾਣਬੀਨ ਦੇ ਵਿੱਚ ਕਾਮਯਾਬ ਹੋ ਜਾਂਦੀ ਹੈ। ਉਹਨਾਂ ਨੂੰ ਸਰੀਰ ਦੇ ਬਾਕੀ ਹਿੱਸੇ ਵੀ ਅਲੱਗ-ਅਲੱਗ ਥਾਵਾਂ ਤੋਂ ਮਿਲ ਜਾਂਦੇ ਆ। ਹੁਣ ਇਸ ਤੋਂ ਬਾਅਦ ਉਹ ਸਾਰੇ ਟੁਕੜੇ ਇੱਕ ਜਗ੍ਹਾ ਤੇ ਇਕੱਠੇ ਕਰਕੇ ਬਾਡੀ ਨੂੰ ਅਸੈਂਬਲ ਕੀਤਾ ਜਾਂਦਾ ਆ ਤੇ ਇਸ ਤੋਂ ਬਾਅਦ ਪੁਲਿਸ ਨੂੰ ਇੱਕ ਕਲੂ ਮਿਲਦਾ ਆ। ਉਹ ਕੀ ਸੀਗਾ? ਉਹਦੀ ਜਿਹੜੀ ਬਾਂਹ ਸੀਗੀ ਉਹਦੇ ਉੱਪਰ ਲਿਖਿਆ ਹੁੰਦਾ ਆ ਸਚਿਨ। ਤੇ ਹੁਣ ਇਹ ਸਚਿਨ ਕੌਣ ਸੀਗਾ, ਕਿਹਦੀ ਇਹਦੇ ਨਾਲ ਦੁਸ਼ਮਣੀ ਸੀ ਤੇ ਕਿਹਨੇ ਇੰਨੀ ਬੇਰਹਿਮੀ ਦੇ ਨਾਲ ਇਸ ਸ਼ਖਸ ਨੂੰ ਮੌਤ ਦੇ ਘਾਟ ਉਤਾਰਤਾ? ਕਹਾਣੀ ਵੱਲ ਅੱਗੇ ਵਧੀਏ ਉਸ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਉਨੱਤੀ ਮਾਰਚ ਦੋ ਹਜ਼ਾਰ ਪੱਚੀ ਨੂੰ। ਇਹ ਜਗ੍ਹਾ ਹੈਗੀ ਹੈ ਗੁਜਰਾਤ ਦਾ ਭਰੂਚ, ਇਹ ਇੱਕ ਡਿਸਟ੍ਰਿਕਟ ਹੈਗੀ ਹੈ ਗੁਜਰਾਤ ਦੀ। ਤੇ ਹੁਣ ਜਦੋਂ ਪੁਲਿਸ ਨੂੰ ਇੱਕ ਕਲੂ ਮਿਲਦਾ ਆ ਜੋ ਬਾਂਹ ਦੇ ਉੱਤੇ ਲਿਖਿਆ ਹੁੰਦਾ ਹੈ ਸਚਿਨ ਨਾਮ, ਹੁਣ ਪੁਲਿਸ ਹੁੰਦੀ ਹੈ ਜਿਹੜੀ ਉਹ ਅਲੱਗ-ਅਲੱਗ ਜਿੰਨੇ ਵੀ ਉੱਥੇ ਉੱਥੋਂ ਦੇ ਪੁਲਿਸ ਸਟੇਸ਼ਨ ਸੀਗੇ ਉਸ ਡਿਸਟ੍ਰਿਕਟ ਦੇ, ਤਾਂ ਹੁਣ ਅਲੱਗ-ਅਲੱਗ ਥਾਵਾਂ 'ਤੇ ਫੋਨ ਕੀਤਾ ਜਾਂਦਾ ਤੇ ਪੁੱਛਿਆ ਜਾਂਦਾ ਕਿ ਕਿਸੇ ਨੇ ਕੋਈ ਗੁੰਮਸ਼ੁਦਗੀ ਦੀ ਰਿਪੋਰਟ ਤਾਂ ਨਹੀਂ ਇੱਥੇ ਦਰਜ ਕਰਵਾਈ। ਹੁਣ ਜਦੋਂ ਪੁਲਿਸ ਸਾਰੇ ਥਾਵਾਂ 'ਤੇ ਫੋਨ ਕਰਦੀ ਹੈ ਤਾਂ ਪੁਲਿਸ ਨੂੰ ਇੱਕ ਥਾਣੇ ਤੋਂ ਪਤਾ ਚੱਲਦਾ ਆ ਕਿ ਇੱਥੇ ਸਚਿਨ ਨਾਮ ਦੇ ਇੱਕ ਸ਼ਖਸ ਦੀ ਮਿਸਿੰਗ ਰਿਪੋਰਟ ਇੱਥੇ ਦਰਜ ਹੋਈ ਹੈ। ਤਾਂ ਹੁਣ ਜਦੋਂ ਉਮਰ ਦਾ ਪਤਾ ਚੱਲਦਾ ਹੈ ਤਾਂ ਉਹ ਵੀ ਉਸ ਡੈੱਡ ਬੋਡੀ ਦੇ ਨਾਲ ਮਿਲਦੀ ਜੁਲਦੀ ਸੀ, ਉਹੀ ਪੈਂਤੀ ਤੋਂ ਚਾਲੀ ਸਾਲ ਦੇ ਵਿੱਚ ਇਸ ਸ਼ਖਸ ਦੀ ਉਮਰ ਹੈਗੀ ਸੀ ਸਚਿਨ ਦੀ ਪੈਂਤੀ ਸਾਲ। ਹੁਣ ਇਸ ਤੋਂ ਬਾਅਦ ਜਿਹੜੇ ਜਿਨ੍ਹਾਂ ਨੇ ਕੰਪਲੇਂਟ ਦਰਜ ਕਰਵਾਈ ਹੁੰਦੀ ਹੈ ਉਹਨਾਂ ਨੂੰ ਫੋਨ ਕਰਕੇ ਉਸੇ ਥਾਣੇ 'ਚ ਬੁਲਾਇਆ ਜਾਂਦਾ ਹੈ ਜਿਨ੍ਹਾਂ ਨੂੰ ਇਹ ਬੋਡੀ ਪਾਰਟਸ ਮਿਲੇ ਸੀਗੇ। ਹੁਣ ਉਹ ਡੈੱਡ ਬੋਡੀ ਵਿਖਾਉਂਦੇ ਹੈ ਕਿ ਪਛਾਣ ਕਰ ਲੈਣਗੇ ਕਿ ਇਹ ਉਹੀ ਹੈ। ਹੁਣ ਜਦੋਂ ਇੱਕ ਤਾਂ ਉਹਦਾ ਭਰਾ ਆਇਆ ਹੁੰਦਾ ਹੈ ਸਚਿਨ ਦਾ ਨਾਲ ਤੇ ਇੱਕ ਉਹਨਾਂ ਦਾ ਗਵਾਂਢੀ ਹੁੰਦਾ ਆ, ਇੱਕ ਉਹ ਆਇਆ ਹੁੰਦਾ ਹੈ। ਹੁਣ ਜਦੋਂ ਉਹ ਉਹ ਡੈੱਡ ਬੋਡੀ ਨੂੰ ਵੇਖਦੇ ਆ ਤਾਂ ਉਹਨਾਂ ਨੂੰ ਪਤਾ ਚੱਲ ਜਾਂਦਾ ਹੈ ਕਿ ਇਹ ਸਚਿਨ ਦੀ ਹੀ ਡੈੱਡ ਬੋਡੀ ਹੈ।
ਪਰ ਉਹਨੂੰ ਇੰਨੀ ਕਰੂਰਤਾ ਦੇ ਨਾਲ, ਇੰਨੀ ਬੇਰਹਿਮੀ ਦੇ ਨਾਲ ਮਾਰਿਆ ਕਿਹਨੇ ਹੋਏਗਾ? ਹੁਣ ਇਹ ਪੁਲਿਸ ਦੇ ਅੱਗੇ ਸਵਾਲ ਸੀਗਾ ਖੜ੍ਹਾ। ਹੁਣ ਉਹਨਾਂ ਨੇ ਇਹ ਪਤਾ ਲਾਣਾ ਸੀਗਾ। ਹੁਣ ਇੱਥੇ ਭਰਾ ਸੀਗਾ ਜਿਹੜਾ ਉਹ ਭੁੱਬਾਂ ਮਾਰ-ਮਾਰ ਕੇ ਰੋ ਰਿਹਾ ਸੀਗਾ। ਹੁਣ ਇਸ ਤੋਂ ਬਾਅਦ ਹੈ ਜਿਹੜਾ ਬੋਡੀ ਦਾ ਉਹਨਾਂ ਨੂੰ ਘਰ ਵਾਲਿਆਂ ਨੂੰ ਸੌਂਪ ਦਿੱਤੀ ਜਾਂਦੀ ਹੈ ਤਾਂ ਉਹਦਾ ਅੰਤਿਮ ਸੰਸਕਾਰ ਸੀਗਾ ਜਿਹੜਾ ਉਹ ਕਰ ਦਿੰਦੇ ਆ। ਹੁਣ ਇਸ ਤੋਂ ਬਾਅਦ ਪੁਲਿਸ ਲੱਗ ਜਾਂਦੀ ਹੈ ਆਪਣੀ ਤਲਾਸ਼ ਵਿੱਚ, ਲੱਭਣ ਵਿੱਚ, ਹੁਣ ਕੌਣ ਸੀਗਾ ਇਹ ਸ਼ਖਸ। ਹੁਣ ਜਦੋਂ ਘਰ ਵਾਲੇ ਨੂੰ ਪੁੱਛਿਆ ਜਾਂਦਾ ਹੈ ਕਿ ਕਿਸੇ ਦੇ ਨਾਲ ਇਹਦੀ ਕੋਈ ਦੁਸ਼ਮਣੀ, ਉਹਦਾ ਬੈਕਗਰਾਉਂਡ, ਹੁਣ ਪਤਾ ਚੱਲਦਾ ਹੈ ਕਿ ਸਚਿਨ ਸੀਗਾ ਜਿਹੜਾ ਇਹ ਪੈਂਤੀ ਸਾਲ ਦਾ ਆ ਹੁਣ ਦੋ ਹਜ਼ਾਰ ਪੱਚੀ 'ਚ, ਤੇ ਇਹ ਸੀਗਾ ਜਿਹੜਾ ਇਹ ਦਸਵੀਂ ਤੱਕ ਦੀ ਹੀ ਇਹਨੇ ਪੜ੍ਹਾਈ ਕੀਤੀ ਹੁੰਦੀ ਹੈ। ਉਸ ਤੋਂ ਬਾਅਦ ਘਰ ਦੇ ਹਾਲਾਤ ਐਵੇਂ ਦੇ ਨਹੀਂ ਸੀਗੇ ਕਿ ਇਹ ਅੱਗੇ ਪੜ੍ਹ ਸਕੇ। ਘਰ 'ਚ ਇਹ ਦੋ ਭਰਾ ਹੁੰਦੇ ਆ, ਪਿਓ ਸੀਗਾ ਇਹਨਾਂ ਦਾ ਖੇਤੀਬਾੜੀ ਕਰਦਾ ਸੀਗਾ ਤੇ ਮਾਂ ਸੀਗੀ ਜਿਹੜੀ ਉਹ ਹਾਊਸ ਵਾਈਫ ਹੁੰਦੀ ਹੈ। ਹੁਣ ਇਹ ਕੀ ਕਰਦਾ, ਦਸਵੀਂ ਤੋਂ ਬਾਅਦ ਇਹ ਗੁਜਰਾਤ ਆ ਜਾਂਦਾ ਹੈ ਤੇ ਇੱਥੇ ਆਣ ਕੇ ਇਹਨੂੰ ਇੱਕ ਫੈਕਟਰੀ ਦੇ ਵਿੱਚ ਕੰਮ ਮਿਲ ਜਾਂਦਾ ਆ। ਕੰਮ ਬਹੁਤ ਵਧੀਆ ਹੁੰਦਾ ਆ, ਇਹ ਪੂਰੀ ਲਗਨ ਦੇ ਨਾਲ ਆਪਣਾ ਕੰਮ ਕਰ ਰਿਹਾ ਹੁੰਦਾ ਆ। ਹੁਣ ਆ ਜਾਂਦਾ ਹੈ ਸਾਲ ਦੋ ਹਜ਼ਾਰ ਵੀਹ, ਘਰ ਵਾਲੇ ਇੱਕ ਕੁੜੀ ਵੇਖਦੇ ਆ ਜਿਹਦਾ ਨਾਮ ਹੁੰਦਾ ਆ ਪੂਜਾ। ਦੋ ਹਜ਼ਾਰ ਵੀਹ ਦੇ ਵਿੱਚ ਇਹਦਾ ਪੂਜਾ ਨਾਮ ਦੀ ਉਸ ਲੜਕੀ ਦੇ ਨਾਲ ਵਿਆਹ ਹੋ ਜਾਂਦਾ ਆ ਤੇ ਵਿਆਹ ਤੋਂ ਪੰਦਰਾਂ ਦਿਨਾਂ ਬਾਅਦ ਹੀ ਇਹ ਗੁਜਰਾਤ ਜਿੱਥੇ ਇਹ ਕੰਮ ਕਰਦਾ ਸੀਗਾ ਉੱਥੇ ਆਪਣੀ ਵਾਈਫ ਨੂੰ ਲੈ ਕੇ ਆ ਜਾਂਦਾ ਆ। ਹੁਣ ਇੱਥੇ ਦੋਨੋਂ ਖੁਸ਼ੀ-ਖੁਸ਼ੀ ਰਹਿਣਾ ਹੈ ਜਿਹੜਾ ਸ਼ੁਰੂ ਕਰ ਦਿੰਦੇ ਆ। ਸਾਲ ਆਉਂਦਾ ਦੋ ਹਜ਼ਾਰ ਇੱਕੀ, ਇਹਨਾਂ ਦੇ ਘਰ ਇੱਕ ਬੇਟੇ ਦਾ ਜਨਮ ਹੁੰਦਾ ਆ। ਹੁਣ ਘਰ ਵਾਲੇ ਬਹੁਤ ਖੁਸ਼ ਸੀਗੇ ਕਿਉਂਕਿ ਹੁਣ ਬੱਚੇ ਦੇ ਜਿਹੜਾ ਪਰਿਵਾਰ ਸੀਗਾ ਉਹ ਪੂਰਾ ਹੋ ਗਿਆ ਸੀਗਾ। ਹੁਣ ਖੁਸ਼ੀ-ਖੁਸ਼ੀ ਉਹ ਆਪਣਾ ਦਿਨ ਕੱਟ ਰਹੇ ਸੀਗੇ। ਜਿਹੜਾ ਇਹ ਸਚਿਨ ਸੀਗਾ ਇਹ ਵੀ ਕੰਮ ਤੇ ਜਾਂਦਾ ਤੇ ਕੰਮ ਤੋਂ ਸਿੱਧਾ ਘਰ ਆਉਂਦਾ, ਜਿੱਦਣ ਛੁੱਟੀ ਹੁੰਦੀ ਆਪਣੀ ਵਾਈਫ ਤੇ ਬੱਚੇ ਦੇ ਨਾਲ ਘੁੰਮਣ ਫਿਰਨ ਲਈ ਚਲਾ ਜਾਂਦਾ। ਇਹਦੀ ਲਾਈਫ ਬਸ ਇੱਥੋਂ ਤੱਕ ਹੀ ਸੀ। ਹੁਣ ਇਸ ਤੋਂ ਬਾਅਦ ਜਦੋਂ ਪੁਲਿਸ ਨੂੰ ਇੱਥੋਂ ਕੁਝ ਨਹੀਂ ਮਿਲਦਾ ਤੇ ਪੁਲਿਸ ਘਰ ਵਾਲਿਆਂ ਤੋਂ ਇਹਦਾ ਨੰਬਰ ਲੈਂਦੀ ਹੈ ਤੇ ਨੰਬਰ ਲੈਣ ਤੋਂ ਬਾਅਦ ਉਹਦੀ ਸੀ ਡੀ ਆਰ ਕਢਵਾਈ ਜਾਂਦੀ ਹੈ। ਹੁਣ ਜਦੋਂ ਸੀ ਡੀ ਆਰ ਕਢਵਾਈ ਜਾਂਦੀ ਹੈ ਤੇ ਉਹਦੇ ਵਿੱਚ ਉਹਨੇ ਜ਼ਿਆਦਾਤਰ ਗੱਲ ਸੀਗੀ ਜਿਹੜੀ ਜਾਂ ਤਾਂ ਆਪਣੀ ਘਰਵਾਲੀ, ਮਾਂ ਪਿਓ ਤੇ ਆਪਣੇ ਭਰਾ ਦੇ ਨਾਲ ਹੀ ਇਹਦੀ ਹੁੰਦੀ ਸੀ। ਹੁਣ ਇੱਕ ਉਹਦੇ 'ਚ ਹੋਰ ਨੰਬਰ ਸੀ ਜਿਹਦੇ ਤੇ ਇਹਦੀ ਬਹੁਤ ਜ਼ਿਆਦਾ ਗੱਲ ਹੋ ਰਹੀ ਸੀ ਪਿਛਲੇ ਕੁਝ ਸਮੇਂ ਤੋਂ। ਹੁਣ ਉਹ ਨੰਬਰ ਕਿਹਦਾ ਸੀਗਾ? ਜਦੋਂ ਪੁਲਿਸ ਹੈ ਜਿਹੜੀ ਘਰ ਵਾਲਿਆਂ ਨੂੰ ਪੁੱਛਦੀ ਹੈ ਕਿ ਇਹ ਨੰਬਰ ਕਿਹਦਾ ਆ, ਤਾਂ ਫਿਰ ਜੋ ਖੁਲਾਸੇ ਹੁੰਦੇ ਆ ਉਹ ਹੈਰਾਨ ਕਰਨ ਵਾਲੇ ਹੁੰਦੇ ਆ। ਦਰਅਸਲ ਇਹ ਜਿਹੜਾ ਨੰਬਰ ਪੁਲਿਸ ਵਾਲਿਆਂ ਨੂੰ ਮਿਲਿਆ ਸੀਗਾ ਇਹ ਇਹਦੇ ਉਸੇ ਦੋਸਤ ਦਾ ਸੀਗਾ, ਇਹਨਾਂ ਦੇ ਉਸੇ ਗੁਆਂਢੀ ਦਾ ਸੀਗਾ ਜਿਹੜਾ ਇਹਦੇ ਭਰਾ ਦੇ ਨਾਲ ਉੱਥੇ ਪੁਲਿਸ ਸਟੇਸ਼ਨ 'ਚ ਕੰਪਲੇਂਟ ਲਿਖਵਾਉਣ ਗਿਆ ਹੁੰਦਾ ਆ ਗੁੰਮਸ਼ੁਦਗੀ ਦੀ। ਹੁਣ ਇਸ ਤੋਂ ਬਾਅਦ ਕੀ ਹੁੰਦਾ ਆ, ਪੁਲਿਸ ਹੈ ਜਿਹੜੀ ਇਹਦੀ ਜਿਹੜੀ ਕਾਲ ਡਿਟੇਲ ਆ ਤੇ ਜਿਹੜੇ ਇਹਨਾਂ ਦੇ ਆਪਸ 'ਚ ਚੈਟ ਹੋਈ ਸੀ ਜਦੋਂ ਉਹ ਪੜ੍ਹਦੇ ਆ ਤੇ ਹੈਰਾਨ ਕਰਨ ਵਾਲੇ ਖੁਲਾਸੇ ਹੁੰਦੇ ਆ ਉਹਦੇ ਵਿੱਚ। ਹੁਣ ਇਸ ਤੋਂ ਬਾਅਦ ਪੁਲਿਸ ਇਹਦੇ ਉਸੇ ਦੋਸਤ ਨੂੰ ਜਿਹਦਾ ਨਾਮ ਹੁੰਦਾ ਹੈ ਸ਼ੈਲੇਂਦਰ, ਉਮਰ ਹੁੰਦੀ ਹੈ ਚੌਂਤੀ ਸਾਲ, ਹੁਣ ਉਹਨੂੰ ਫੋਨ ਕਰਦੇ ਆ। ਹੁਣ ਉਹਨੂੰ ਫੋਨ ਕਰਦੇ ਆ ਤਾਂ ਉਹਦਾ ਫੋਨ ਵਾਰ-ਵਾਰ ਸਵਿਚ ਆਫ ਆ ਰਿਹਾ ਸੀਗਾ। ਲਗਾਤਾਰ ਪੁਲਿਸ ਨੇ ਇੱਕ ਦਿਨ ਟਰਾਈ ਕੀਤਾ ਪਰ ਉਹਦਾ ਫੋਨ ਲੱਗਿਆ ਨਹੀਂ। ਹੁਣ ਇਸ ਤੋਂ ਬਾਅਦ ਉਹ ਜਿੱਥੇ ਰਹਿ ਰਿਹਾ ਸੀਗਾ, ਕਿਉਂਕਿ ਇਹ ਜਿਹੜੇ ਦੋਨੋਂ ਸੀਗੇ ਨਾ ਸ਼ੈਲੇਂਦਰ ਤੇ ਸਚਿਨ, ਇੱਕੋ ਫੈਕਟਰੀ ਵਿੱਚ ਕੰਮ ਕਰਦੇ ਸੀਗੇ ਤੇ ਦੋਵੇਂ ਜਣੇ ਇੱਕੋ ਹੀ ਇਹ ਸੀਗੇ, ਉੱਤਰ ਪ੍ਰਦੇਸ਼ ਦੇ ਬਿਜਨੌਰ ਦੇ ਰਹਿਣ ਵਾਲੇ ਹੁੰਦੇ ਆ ਤੇ ਦੋਵੇਂ ਇਕੱਠੇ ਹੀ ਗੁਜਰਾਤ ਆਏ ਸੀਗੇ ਕੰਮ ਕਰਨ ਦੇ ਲਈ ਤੇ ਇਹਨਾਂ ਨੂੰ ਇਕੱਠਿਆਂ ਨੂੰ ਹੀ ਇੱਥੇ ਨੌਕਰੀ ਮਿਲ ਗਈ ਸੀ। ਹੁਣ ਇਸ ਤੋਂ ਬਾਅਦ ਕੀ ਹੁੰਦਾ ਆ, ਸ਼ੈਲੇਂਦਰ ਜਦੋਂ ਫੋਨ ਨਹੀਂ ਲੱਗਦਾ ਤੇ ਪੁਲਿਸ ਹੈ ਜਿਹੜੀ ਉਹ ਜਿੱਥੇ ਕੁਆਟਰ 'ਚ ਉਹ ਰਹਿ ਰਿਹਾ ਹੁੰਦਾ ਉੱਥੇ ਜਾਂਦੀ ਹੈ, ਉੱਥੇ ਜਾ ਕੇ ਵੇਖਦੀ ਹੈ, ਉੱਥੇ ਵੀ ਤਾਲਾ ਲੱਗਿਆ ਹੁੰਦਾ ਆ। ਹੁਣ ਇਸ ਤੋਂ ਬਾਅਦ ਪੁਲਿਸ ਫੋਰੈਂਸਿਕ ਟੀਮ ਨੂੰ ਬੁਲਾਉਂਦੀ ਹੈ ਤੇ ਉਹਦੇ ਜਿਹੜੇ ਕਮਰੇ ਤੇ ਤਾਲਾ ਲੱਗਿਆ ਸੀ ਉਹਨੂੰ ਤੋੜਿਆ ਜਾਂਦਾ ਆ ਤੇ ਉਸ ਤੋਂ ਬਾਅਦ ਜਦੋਂ ਘਰ 'ਚ ਐਂਟਰ ਕਰਦੇ ਆ ਤੇ ਉੱਥੇ ਜੋ ਸਾਹਮਣੇ ਮੰਜ਼ਰ ਸੀਗਾ ਉਹ ਹੈਰਾਨ ਕਰਨ ਵਾਲਾ ਸੀ, ਚਾਰੇ ਪਾਸੇ ਖੂਨ ਲੱਗਿਆ ਹੋਇਆ ਸੀਗਾ। ਤੇ ਹੁਣ ਜਦੋਂ ਫੋਰੈਂਸਿਕ ਟੀਮ ਆਪਣੀ ਜਾਂਚ ਸ਼ੁਰੂ ਕਰਦੀ ਹੈ ਤਾਂ ਸਾਰੇ ਹੈਰਾਨ ਕਰਨ ਵਾਲੇ ਖੁਲਾਸੇ ਸੀਗੇ, ਕਿਉਂਕਿ ਕਤਲ ਸੀਗਾ ਜਿਹੜਾ ਇਸੇ ਦੇ ਦੋਸਤ ਨੇ ਹੀ ਕੀਤਾ ਹੁੰਦਾ ਆ। ਪਰ ਹੁਣ ਪੁਲਿਸ ਇਹ ਪਤਾ ਲਾਣਾ ਚਾਹੁੰਦੀ ਸੀਗੀ ਕਿ ਆਖਿਰਕਾਰ ਇਸ ਸ਼ਖਸ ਨੇ ਆਪਣੇ ਹੀ ਦੋਸਤ ਦਾ ਕਤਲ ਕੀਤਾ ਤੇ ਕੀਤਾ ਕਿਉਂ। ਹੁਣ ਇਸ ਤੋਂ ਬਾਅਦ ਪੁਲਿਸ ਹੈ ਜਿਹੜੀ ਉਹ ਦੋ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਉਹਦੇ ਘਰ ਬਿਜਨੌਰ ਜਾਂਦੀ ਹੈ ਉੱਤਰ ਪ੍ਰਦੇਸ਼ 'ਚ, ਤੇ ਜਦੋਂ ਉੱਥੇ ਜਾਂਦੀ ਹੈ ਤੇ ਉੱਥੇ ਆਪਣੇ ਘਰ ਦੇ ਵਿਹੜੇ 'ਚ ਹੀ ਇਹ ਸ਼ਖਸ ਸੀਗਾ ਜਿਹੜਾ ਸ਼ੈਲੇਂਦਰ ਉੱਥੇ ਬੈਠਾ ਹੁੰਦਾ ਆ ਤੇ ਪੁਲਿਸ ਇਹਨੂੰ ਜਾ ਕੇ ਅਰੈਸਟ ਕਰਦੀ ਹੈ। ਇਹਨੇ ਕੋਈ ਭੱਜਣ ਦੀ ਕੋਸ਼ਿਸ਼ ਨਹੀਂ ਕੀਤੀ, ਕੋਈ ਆਪਣੇ ਬਚਾਅ ਦੇ ਵਿੱਚ ਕੋਈ ਇਹਨੇ ਸਫਾਈ ਨਹੀਂ ਦਿੱਤੀ। ਜਿੱਦਾਂ ਪੁਲਿਸ ਇਹਨੂੰ ਲੈ ਕੇ ਆਈ, ਉਹਨਾਂ ਦੇ ਨਾਲ ਚੁੱਪਚਾਪ ਆ ਗਿਆ। ਇੱਥੇ ਆਣ ਕੇ ਜਦੋਂ ਪੁਲਿਸ ਨੇ ਇਹਨੂੰ ਪੁੱਛਿਆ ਕਿ ਕੀ ਗੱਲ ਹੋਈ ਸੀ, ਕੀ ਵਜ੍ਹਾ ਸੀ ਜਿਹਦੇ ਕਰਕੇ ਤੂੰ ਆਪਣੇ ਦੋਸਤ ਦਾ ਜਿਹੜਾ ਉਹ ਕਤਲ ਕਰਤਾ, ਹੁਣ ਇੱਥੇ ਕੋਈ ਜਵਾਬ ਨਹੀਂ ਦਿੰਦਾ। ਪੁਲਿਸ ਹੈ ਜਿਹੜੀ ਫਿਰ ਥੋੜ੍ਹੀ ਸਖਤੀ ਵਰਤਦੀ ਹੈ ਤੇ ਉਸ ਤੋਂ ਬਾਅਦ ਇਹ ਜੋ ਖੁਲਾਸੇ ਕਰਦਾ ਆ ਉਹ ਸੱਚੀ ਹੀ ਸ਼ਰਮਸਾਰ ਕਰਦੇ ਸੀ ਦੋਸਤੀ ਦੇ ਰਿਸ਼ਤੇ ਨੂੰ। ਹੁਣ ਇਹ ਕੀ ਦੱਸਦਾ ਆ, ਕਹਿੰਦਾ ਹੈ ਕਿ ਅਸੀਂ ਦੋਨੋਂ ਜਣੇ ਇਕੱਠੇ ਕੰਮ ਕਰਦੇ ਸੀਗੇ ਫੈਕਟਰੀ 'ਚ, ਸਾਡਾ ਜਦੋਂ ਬ੍ਰੇਕ ਹੁੰਦਾ ਤੇ ਅਸੀਂ ਦੋਵੇਂ ਜਣੇ ਬਹਿ ਕੇ ਗੱਲਾਂ ਕਰਦੇ ਤੇ ਆਪਣਾ ਖਾਣਾ ਖਾਂਦੇ ਦੁਪਹਿਰ ਦੇ ਟਾਈਮ। ਹੁਣ ਇਹ ਦੱਸਦਾ ਹੈ ਕਿ ਇੱਕ ਦਿਨ ਇਸੇ ਸਚਿਨ ਨੇ ਹੀ ਮੈਨੂੰ ਇੱਕ ਫੋਟੋ ਵਿਖਾਈ ਆਪਣੇ ਫੋਨ ਦੇ ਵਿੱਚ। ਕਹਿੰਦਾ ਮੈਂ ਫੋਟੋ ਵੇਖ ਕੇ ਹੈਰਾਨ ਹੋ ਗਿਆ, ਮੇਰੀ ਵਾਈਫ ਦੀ ਤੇ ਮੇਰੀ ਫੋਟੋ ਸੀਗੀ, ਸਾਡੇ ਕੁਝ ਨਿੱਜੀ ਪਲਾਂ ਦੀਆਂ ਫੋਟੋ ਸੀਗੀਆਂ ਉਹ। ਹੁਣ ਕਹਿੰਦਾ ਹੈ ਕਿ ਮੈਂ ਸੋਚਿਆ ਹੋ ਸਕਦਾ ਮੇਰੇ ਤੋਂ ਗਲਤੀ ਦੇ ਨਾਲ ਇਹਦੇ ਫੋਨ 'ਚ ਚਲੀ ਗਈ ਹੋਵੇ। ਹੁਣ ਇਸ ਤੋਂ ਬਾਅਦ ਸਚਿਨ ਕੀ ਕਰਦਾ, ਉਹਨੂੰ ਇੱਕ ਹੋਰ ਫੋਟੋ ਵਿਖਾਉਂਦਾ ਆ ਤੇ ਹੁਣ ਇਹ ਸ਼ੈਲੇਂਦਰ ਸੀਗਾ ਜਿਹੜਾ, ਇਹਨੂੰ ਗੁੱਸਾ ਆ ਜਾਂਦਾ ਆ। ਇਹ ਉਹਨੂੰ ਕਹਿੰਦਾ ਆ ਕਿ ਫੋਟੋ ਡਿਲੀਟ ਕਰ ਦੇ, ਪਰ ਇਹ ਜਿਹੜਾ ਸਚਿਨ ਆ ਉਹ ਕਰਦਾ ਨਹੀਂ। ਹੁਣ ਪਹਿਲਾਂ ਤਾਂ ਉਹਨੂੰ ਲੱਗ ਰਿਹਾ ਸੀਗਾ ਕਿ ਹੋ ਸਕਦਾ ਆ ਕਿ ਗਲਤੀ ਦੇ ਨਾਲ ਇਹਦੇ ਕੋਲ ਆ ਗਈਆਂ ਹੁਣ, ਫਿਰ ਬਾਅਦ 'ਚ ਪਤਾ ਚੱਲਦਾ ਹੈ ਕਿ ਇਹਨੇ ਇਹਦੇ ਫੋਨ ਦੇ ਵਿੱਚੋਂ ਫੋਟੋ ਕੱਢੀਆਂ ਆ। ਤਾਂ ਹੁਣ ਇਸ ਤੋਂ ਬਾਅਦ ਇਹ ਦੋਨੋਂ ਆਪਸ 'ਚ ਨਾਰਾਜ਼ ਰਹਿਣਾ ਸ਼ੁਰੂ ਹੋ ਗਏ। ਹੁਣ ਉਹ ਵਾਰ-ਵਾਰ ਕਹਿੰਦਾ ਸ਼ੈਲੇਂਦਰ ਕਿ ਤੂੰ ਮੇਰੀ ਵਾਈਫ ਦੀਆਂ ਫੋਟੋ ਜਿਹੜੀਆਂ ਤੇਰੇ ਫੋਨ 'ਚ ਨੇ ਉਹ ਡਿਲੀਟ ਕਰ ਦੇ, ਪਰ ਉਹ ਕਰਦਾ ਨਹੀਂ। ਹੁਣ ਇਹ ਸਚਿਨ ਕੀ ਕਰਦਾ ਆ, ਹੁਣ ਇਹਨੇ ਸ਼ੈਲੇਂਦਰ ਨੂੰ ਬਲੈਕਮੇਲ ਕਰਨਾ ਸ਼ੁਰੂ ਕਰਤਾ। ਹੁਣ ਇਹ ਤੋਂ ਪੈਸਿਆਂ ਦੀ ਡਿਮਾਂਡ ਕਰਦਾ, ਇਹਨੇ ਉਹਨੂੰ ਪੈਸੇ ਵੀ ਦੇਣੇ ਸ਼ੁਰੂ ਕਰਤੇ, ਕਦੇ ਦੋ ਹਜ਼ਾਰ, ਕਦੇ ਪੰਜ ਹਜ਼ਾਰ, ਕਦੇ ਦਸ ਹਜ਼ਾਰ। ਪਰ ਇਹ ਸਿਲਸਿਲਾ ਬਲੈਕਮੇਲ ਕਰਨ ਦਾ ਇੱਥੋਂ ਤੱਕ ਹੀ ਨਹੀਂ ਰੁਕਿਆ। ਹੁਣ ਉਹਨੇ ਸ਼ੈਲੇਂਦਰ ਨੂੰ ਇਹ ਕਹਿਣਾ ਸ਼ੁਰੂ ਕਰਤਾ ਸੀਗਾ ਕਿ ਮੈਨੂੰ ਆਪਣੀ ਵਾਈਫ ਦੇ ਦੇ ਇੱਕ ਰਾਤ ਲਈ। ਹੁਣ ਇਸ ਤੋਂ ਬਾਅਦ ਜਿਹੜਾ ਸ਼ੈਲੇਂਦਰ ਜਦੋਂ ਇੰਨੀ ਗੱਲ ਸੁਣਦਾ ਹੈ ਤਾਂ ਉਹਨੂੰ ਬਹੁਤ ਗੁੱਸਾ ਆਉਂਦਾ ਹੈ। ਹੁਣ ਉਹ ਸਚਿਨ ਤੋਂ ਬਦਲਾ ਲੈਣਾ ਚਾਹੁੰਦਾ ਸੀਗਾ।
ਪਰ ਆਖਿਰਕਾਰ ਲਏ ਕਿਵੇਂ? ਹੁਣ ਦਿਨ ਆਉਂਦਾ ਆ ਚੌਵੀ ਮਾਰਚ ਦੋ ਹਜ਼ਾਰ ਪੱਚੀ ਦਾ। ਹੁਣ ਇਸ ਦਿਨ ਦਿਨੇ ਉਹ ਫੈਕਟਰੀ ਤੇ ਕੰਮ ਕਰਦੇ ਆ। ਸ਼ੈਲੇਂਦਰ ਬੜੇ ਹੀ ਪਿਆਰ ਨਾਲ ਸਚਿਨ ਨੂੰ ਕਹਿੰਦਾ ਆ ਕਿ ਤੇਰੀ ਵਾਈਫ ਆ ਜਿਹੜੀ, ਉਹ ਵੀ ਆਪਣੇ ਪੇਕੇ ਗਈ ਹੋਈ ਹੈ ਤੇ ਮੇਰੀ ਵਾਈਫ ਵੀ, ਕਿਉਂ ਨਾ ਅੱਜ ਰਾਤ ਨੂੰ ਆਪਾਂ ਦੋਨੋਂ ਜਣੇ ਪਾਰਟੀ ਕਰੀਏ, ਦੋਵੇਂ ਜਣੇ ਬਵਾਂਗੇ, ਗੱਲਾਂ ਬਾਤਾਂ ਕਰਾਂਗੇ। ਪਿਛਲੇ ਕੁਛ ਟਾਈਮ ਤੋਂ ਆਪਣਾ ਜਿਹੜਾ ਝਗੜਾ ਚੱਲ ਰਿਹਾ ਹੈ, ਮੈਂ ਚਾਹੁੰਦਾ ਵਾਂ ਇਹ ਸਭ ਕੁਝ ਖਤਮ ਹੋ ਜੇ। ਤੇ ਜਿਹੜਾ ਸਚਿਨ ਹੈ ਉਹ ਮੰਨ ਜਾਂਦਾ ਆ। ਹੁਣ ਇਹ ਦੋਨੋਂ ਜਣੇ ਆ ਜਿਹੜੇ ਉਹ ਰਾਤ ਤਕਰੀਬਨ ਸਾਢੇ ਦਸ ਵਜੇ ਸਚਿਨ ਆਪਣੀ ਬਾਈਕ ਚਲਾ ਰਿਹਾ ਸੀਗਾ ਤੇ ਜਿਹੜਾ ਸ਼ੈਲੇਂਦਰ ਸੀਗਾ ਉਹਦੇ ਪਿੱਛੇ ਬੈਠਿਆ ਹੋਇਆ ਸੀ। ਹੁਣ ਇਸ ਤੋਂ ਬਾਅਦ ਜਦੋਂ ਇਹ ਕੁਆਟਰ ਤੇ ਜਾਂਦੇ ਹੈ ਤੇ ਉੱਥੇ ਜਾ ਕੇ ਦੋਨੋਂ ਬਹਿੰਦੇ ਹੈ, ਗੱਲਾਂ ਬਾਤਾਂ ਕਰਦੇ ਹੈ ਤੇ ਡਰਿੰਕ ਕਰਦੇ ਹੈ। ਹੁਣ ਜਿਹੜਾ ਸਚਿਨ ਸੀਗਾ ਇਹਨੇ ਜ਼ਰੂਰਤ ਤੋਂ ਜ਼ਿਆਦਾ ਪੀ ਲਈ ਸੀ ਤੇ ਇਸ ਤੋਂ ਬਾਅਦ ਇਹਨੂੰ ਨੀਂਦ ਆ ਜਾਂਦੀ ਹੈ ਤੇ ਜਿਹੜਾ ਸ਼ੈਲੇਂਦਰ ਸੀਗਾ ਉਹ ਮੌਕਾ ਵੇਖ ਰਿਹਾ ਹੁੰਦਾ ਆ। ਉਹਨੂੰ ਇਹੀ ਸੀਗਾ ਕਿ ਇਹ ਸੋ ਜਾਏਗਾ ਤੇ ਇਹਦੇ ਫੋਨ 'ਚੋਂ ਮੈਂ ਸਾਰੀਆਂ ਫੋਟੋਜ਼ ਹੈ ਜਿਹੜੀਆਂ ਉਹ ਡਿਲੀਟ ਕਰ ਦੇਵਾਂਗਾ। ਹੁਣ ਜਦੋਂ ਵੇਖਦਾ ਆ ਕਿ ਸਚਿਨ ਸੋ ਗਿਆ ਆ ਤੇ ਜਦੋਂ ਉਹਦਾ ਫੋਨ ਫੜ ਕੇ ਫੋਟੋ ਡਿਲੀਟ ਕਰਨ ਦੀ ਕੋਸ਼ਿਸ਼ ਕਰਦਾ ਆ ਤੇ ਸਚਿਨ ਦੀ ਅੱਖ ਖੁੱਲ੍ਹ ਜਾਂਦੀ ਹੈ। ਹੁਣ ਇਹਨਾਂ ਦੋਨਾਂ 'ਚ ਲੜਾਈ ਝਗੜਾ ਹੋਣਾ ਸ਼ੁਰੂ ਹੋ ਜਾਂਦਾ ਹੈ ਕਿ ਤੂੰ ਮੇਰੇ ਫੋਨ ਨੂੰ ਹੱਥ ਕਿਵੇਂ ਲਾਇਆ, ਤੂੰ ਕਿਹਨੂੰ ਪੁੱਛ ਕੇ ਫੋਨ ਫੜਿਆ। ਹੁਣ ਜਦੋਂ ਆਪਸ 'ਚ ਲੜ ਰਹੇ ਸੀਗੇ ਤਾਂ ਹੁਣ ਸਚਿਨ ਹੈ ਉਹਨੂੰ ਕਹਿੰਦਾ ਹੈ ਕਿ ਮੈਂ ਤੈਨੂੰ ਇੱਕ ਗੱਲ ਕਹਿਣੀ ਹੈ ਕਿ ਤੇਰੀ ਤਨਖਾਹ ਤਾਂ ਬਹੁਤ ਘੱਟ ਆ, ਪਰ ਤੇਰੀ ਵਾਈਫ ਦਾ ਟੇਸਟ ਬਹੁਤ ਵਧੀਆ ਆ। ਹੁਣ ਇਹ ਕੱਲ੍ਹ ਨੂੰ ਮੈਂ ਸਾਰੀਆਂ ਫੋਟੋਜ਼ ਗਰੁੱਪ 'ਚ ਪਾ ਦੇਣੀਆਂ ਆ, ਨਹੀਂ ਤਾਂ ਆਪਣੀ ਵਾਈਫ ਨੂੰ ਇੱਕ ਰਾਤ ਲਈ ਮੈਨੂੰ ਦੇ ਦੇ। ਹੁਣ ਜਦੋਂ ਸ਼ੈਲੇਂਦਰ ਦੂਜੀ ਵਾਰੀ ਇਹਦੇ ਮੂੰਹੋਂ ਗੱਲ ਸੁਣਦਾ ਆ ਤਾਂ ਉਹਨੂੰ ਇੰਨਾ ਗੁੱਸਾ ਆਉਂਦਾ ਆ, ਉਹ ਆਪਣੇ ਆਪ ਨੂੰ ਕੰਟਰੋਲ ਨਾ ਕਰ ਸਕਿਆ। ਉਹਨੇ ਹੁਣ ਕੀ ਕੀਤਾ, ਉੱਥੇ ਕਿਚਨ ਸੀਗੀ, ਕਿਚਨ 'ਚੋਂ ਚਾਕੂ ਫੜ ਕੇ ਲਿਆਇਆ ਤਾਂ ਉਹਦੇ ਤੇ ਅਣਗਿਣਤ ਵਾਰ ਕੀਤੇ ਜਦੋਂ ਤੱਕ ਕਿ ਉਹ ਮਰ ਨਹੀਂ ਗਿਆ। ਹੁਣ ਜਦੋਂ ਮਰ ਜਾਂਦਾ ਆ ਤਾਂ ਉਸ ਤੋਂ ਬਾਅਦ ਸੋਚਦਾ ਆ ਕਿ ਮੈਂ ਹੁਣ ਕੀ ਕਰਾਂ, ਹੁਣ ਇਹਦੀ ਲਾਸ਼ ਨੂੰ ਠਿਕਾਣੇ ਲਾਵਾਂ ਤੇ ਲਾਵਾਂ ਕਿਵੇਂ। ਹੁਣ ਉਹ ਕੀ ਕਰਦਾ ਆ, ਉਸ ਰਾਤ ਉਹ ਕੁਝ ਨਹੀਂ ਕਰਦਾ, ਸਿਰਫ ਜਿੰਨਾ ਵੀ ਫਰਸ਼ ਤੇ ਖੂਨ ਸੀਗਾ ਉਹ ਪਹਿਲਾਂ ਸਾਫ਼ ਕਰਦਾ ਆ। ਹੁਣ ਅਗਲੇ ਦਿਨ ਉਹ ਕੰਮ ਤੇ ਜਾਂਦਾ ਆ ਪੱਚੀ ਤਰੀਕ ਨੂੰ, ਤੇ ਕੰਮ ਤੋਂ ਜਦੋਂ ਘਰ ਵਾਪਸ ਆਉਂਦਾ ਆ ਤਾਂ ਉੱਥੇ ਸਚਿਨ ਦਾ ਹੁਣ ਫੋਨ ਉਹਨੂੰ ਦਿਸਦਾ ਆ। ਪਹਿਲਾਂ ਤਾਂ ਫੋਨ 'ਚੋਂ ਸਾਰੀਆਂ ਜਿੰਨੀਆਂ ਵੀ ਫੋਟੋ ਸੀਗੀਆਂ ਉਹ ਡਿਲੀਟ ਕਰਦਾ ਆ ਤੇ ਉਸ ਤੋਂ ਬਾਅਦ ਸਚਿਨ ਦੇ ਫੋਨ ਤੋਂ ਸਚਿਨ ਦੀ ਵਾਈਫ ਨੂੰ ਹੀ ਮੈਸੇਜ ਕਰਦਾ ਆ ਕਿ ਮੈਂ ਆਪਣੇ ਦੋਸਤਾਂ ਦੇ ਨਾਲ ਕਿਤੇ ਬਾਹਰ ਚੱਲਿਆ ਆ, ਮੈਨੂੰ ਫੋਨ ਨਾ ਕਰੀਂ। ਉਹ ਪੱਚੀ ਤਰੀਕ ਨੂੰ ਇਹ ਮੈਸੇਜ ਉਹਦੀ ਵਾਈਫ ਨੂੰ ਕਰਦਾ ਆ, ਸਚਿਨ ਦੀ ਵਾਈਫ ਨੂੰ। ਤੇ ਹੁਣ ਉਹਦੀ ਵਾਈਫ ਉਹਨੂੰ ਕਹਿ ਦਿੰਦੀ ਹੈ ਕਿ ਠੀਕ ਆ, ਕੋਈ ਗੱਲ ਨਹੀਂ। ਹੁਣ ਛੱਬੀ ਤਰੀਕ ਨੂੰ ਉਹਦੀ ਵਾਈਫ ਫਿਰ ਤੋਂ ਫੋਨ ਕਰਦੀ ਹੈ। ਹੁਣ ਸਚਿਨ ਅਗਰ ਜ਼ਿੰਦਾ ਹੋਏ ਤੇ ਤਾਂ ਫੋਨ ਚੱਕੇ, ਜਦੋਂ ਉਹ ਵਿਚਾਰਾ ਮਰ ਚੁੱਕਿਆ ਆ ਉਹ ਫੋਨ ਕਿੱਥੋਂ ਚੱਕੇਗਾ। ਹੁਣ ਸ਼ੈਲੇਂਦਰ ਕੀ ਕਰਦਾ ਆ, ਉਹਦੀ ਵਾਈਫ ਨੂੰ ਮੈਸੇਜ ਕਰਦਾ ਆ ਕਿ ਹੁਣ ਮੈਂ ਤੇਰੇ ਨਾਲ ਖੁਸ਼ ਨਹੀਂ, ਮੈਂ ਤੇਰੇ ਤੋਂ ਤਲਾਕ ਲੈਣਾ ਆ ਤੇ ਇਹ ਗੱਲ ਤੇਰੇ ਮੇਰੇ ਵਿੱਚ ਹੀ ਰਹੇ, ਕਿਸੇ ਤੀਜੇ ਤੱਕ ਇਹ ਗੱਲ ਨਾ ਜਾਏ। ਹੁਣ ਜਿਹੜੀ ਸਚਿਨ ਦੀ ਵਾਈਫ ਸੀ ਉਧਰ ਪਰੇਸ਼ਾਨ ਹੋ ਰਹੀ ਸੀ, ਉਹਨੂੰ ਤਾਂ ਇਹੀ ਲੱਗ ਰਿਹਾ ਸੀਗਾ ਕਿ ਇਹ ਮੈਸੇਜ ਸਚਿਨ ਕਰ ਰਿਹਾ ਆ, ਪਰ ਜਦੋਂ ਕਿ ਇਹ ਮੈਸੇਜ ਸਚਿਨ ਤਾਂ ਮਰ ਚੁੱਕਿਆ ਸੀਗਾ, ਇਹ ਮੈਸੇਜ ਤਾਂ ਸ਼ੈਲੇਂਦਰ ਕਰ ਰਿਹਾ ਸੀਗਾ।
ਹੁਣ ਅਗਰ ਉਹਦੇ ਫੋਨ 'ਤੇ ਫੋਨ ਉਹਦੇ ਭਰਾ ਦਾ ਆਉਂਦਾ, ਮਾਂ ਦਾ ਆਉਂਦਾ ਜਾਂ ਉਹਦੀ ਵਾਈਫ ਦਾ ਆਉਂਦਾ, ਤਾਂ ਉਹ ਸਾਰਿਆਂ ਨੂੰ ਹੀ ਮੈਸੇਜ ਕਰਦਾ। ਹੁਣ ਸਾਰਿਆਂ ਨੂੰ ਇੱਥੇ ਡਾਊਟ ਹੋ ਰਿਹਾ ਸੀਗਾ ਕਿ ਕੀ ਗੱਲ ਹੈ ਜੋ ਉਹ ਸਾਨੂੰ ਫੋਨ ਨਹੀਂ ਕਰਦਾ। ਹੁਣ ਸ਼ੈਲੇਂਦਰ ਤੰਗ ਆ ਗਿਆ ਸੀਗਾ, ਉਹਨੂੰ ਲੱਗਣ ਲੱਗ ਗਿਆ ਸੀਗਾ ਕਿ ਹੁਣ ਇਹ ਰਾਜ ਹੈ ਜਿਹੜਾ ਹੁਣ ਜ਼ਿਆਦਾ ਦੇਰ ਤੱਕ ਇਹ ਛੁਪਿਆ ਨਹੀਂ ਰਹਿ ਸਕਦਾ ਜੇ ਮੇਰੇ ਕੋਲੇ ਫੋਨ ਰਿਹਾ ਤਾਂ। ਹੁਣ ਉਹ ਕੀ ਕਰਦਾ ਆ, ਫੋਨ ਨੂੰ ਕਿਤੇ ਦੂਰ ਜਾ ਕੇ ਸੁੱਟ ਆਉਂਦਾ ਆ ਤੇ ਨਾਲ ਹੀ ਇਹ ਸਚਿਨ ਦਾ ਏ ਟੀ ਐਮ ਕਾਰਡ ਵੀ ਲੈ ਜਾਂਦਾ ਆ। ਹੁਣ ਇਹ ਏ ਟੀ ਐਮ ਕਾਰਡ ਤੇ ਜਿਹੜਾ ਉਹ ਫੋਨ ਸੀਗਾ, ਉਹ ਇੱਕ ਟ੍ਰੇਨ ਦੇ ਵਿੱਚ ਰੱਖ ਦਿੰਦਾ ਆ ਜਾ ਕੇ। ਹੁਣ ਟ੍ਰੇਨ ਦੇ ਵਿੱਚ ਉਹ ਜਿਹੜਾ ਏ ਟੀ ਐਮ ਕਾਰਡ ਸੀਗਾ, ਉਹਦੇ ਨਾਲ ਪਿੰਨ ਵੀ ਲਿਖ ਕੇ ਉੱਥੇ ਰੱਖ ਹੁੰਦਾ ਆ, ਤਾਂ ਕਿ ਅਗਰ ਕੋਈ ਵੀ ਚੱਕੇ ਤਾਂ ਪੈਸੇ ਕਢਵਾਏ ਤੇ ਉੱਥੋਂ ਦੀ ਲੋਕੇਸ਼ਨ ਹੀ ਸ਼ੋਅ ਹੋਏ। ਹੁਣ ਇਹ ਟ੍ਰੇਨ ਜਿੱਥੇ ਵੀ ਜਾਏਗੀ ਤਾਂ ਅਲੱਗ-ਅਲੱਗ ਥਾਵਾਂ ਦੀ ਹੈ ਜਿਹੜੀ ਲੋਕੇਸ਼ਨ ਸ਼ੋਅ ਹੋਏਗੀ, ਤਾਂ ਆਪੇ ਪੁਲਿਸ ਹੈ ਜਿਹੜੀ ਉਹ ਚੱਕਰਾਂ 'ਚ ਪਈ ਰਹੇਗੀ। ਤਾਂ ਹੁਣ ਇਸ ਤੋਂ ਬਾਅਦ ਜਦੋਂ ਫੋਨ ਤੇ ਏ ਟੀ ਐਮ ਕਾਰਡ ਨੂੰ ਟ੍ਰੇਨ 'ਚ ਰੱਖ ਕੇ ਵਾਪਸ ਘਰ ਆਉਂਦਾ ਆ ਤੇ ਘਰ ਆਣ ਕੇ ਉਹ ਬਾਜ਼ਾਰ ਜਾਂਦਾ ਆ ਸਿੱਧਾ। ਬਾਜ਼ਾਰ ਤੋਂ ਇੱਕ ਚਾਕੂ ਲੈ ਕੇ ਆਉਂਦਾ ਆ ਤੇ ਘਰ ਵਾਪਸ ਆਣ ਕੇ ਲਾਸ਼ ਦੇ ਟੁਕੜੇ ਕਰਦਾ ਆ। ਤੇ ਫਿਰ ਰਾਤ ਜਦੋਂ ਉਹ ਕੰਮ ਤੋਂ ਵਾਪਸ ਆਉਂਦਾ, ਜਦੋਂ ਉਹਦਾ ਟਾਈਮ ਹੁੰਦਾ ਸੀਗਾ, ਤਾਂ ਹੁਣ ਉਹ ਡੇਲੀ ਕੀ ਕਰਦਾ, ਆਪਣੀ ਘਰਵਾਲੀ ਦੀ ਇੱਕ ਸਾੜੀ ਪਾ ਲੈਂਦਾ ਤੇ ਕੁਝ ਟੁਕੜੇ ਲਿਫਾਫੇ ਦੇ ਵਿੱਚ ਭਰਦਾ ਤੇ ਉਹਨੂੰ ਜਾ ਕੇ ਸੱਟ ਆਉਂਦਾ ਖਾਲੀ ਜਗ੍ਹਾ ਵੇਖ ਕੇ ਜਾਂ ਫਿਰ ਕਿਸੇ ਗਟਰ 'ਚ। ਹੁਣ ਇਹ ਉਹ ਡੇਲੀ ਕਰਨ ਲੱਗ ਗਿਆ, ਜਦੋਂ ਤੱਕ ਕਿ ਉਹਨੇ ਉਹਦੀ ਡੈੱਡ ਬੋਡੀ ਨੂੰ ਠਿਕਾਣੇ ਨਹੀਂ ਲਾਤਾ। ਹੁਣ ਇਸ ਤੋਂ ਬਾਅਦ ਠਿਕਾਣੇ ਲਾ ਕੇ ਉਹਦੇ ਦਿਲ ਦੇ ਵਿੱਚ ਡਰ ਤਾਂ ਸੀ, ਕਿਉਂਕਿ ਉਹਨੂੰ ਪਤਾ ਸੀਗਾ ਕਿ ਇੱਕ ਨਾ ਇੱਕ ਦਿਨ ਮੈਂ ਫੜਿਆ ਤਾਂ ਜਾਣਾ ਹੀ ਹੈ। ਤਾਂ ਹੁਣ ਉਹ ਕੀ ਕਰਦਾ ਆ, ਉਹ ਸਿੱਧਾ ਉੱਥੋਂ ਆਪਣੇ ਘਰ ਲਈ ਚਲਾ ਜਾਂਦਾ ਆ ਫੈਕਟਰੀ 'ਚ ਇਹ ਕਹਿ ਕੇ ਕਿ ਮੈਂ ਕੁਛ ਦਿਨਾਂ ਲਈ ਆਪਣੇ ਘਰ ਜਾ ਰਿਹਾ ਆ। ਤੇ ਹੁਣ ਉਹ ਸਿੱਧਾ ਆਪਣੇ ਘਰ ਯੂਪੀ ਬਿਜਨੌਰ ਚਲਾ ਜਾਂਦਾ ਆ ਤੇ ਇਸ ਤੋਂ ਬਾਅਦ ਪੁਲਿਸ ਹੈ ਜਿਹੜੀ ਉਹਨੂੰ ਉੱਥੋਂ ਅਰੈਸਟ ਕਰਦੀ ਹੈ। ਹੁਣ ਜਦੋਂ ਉਹਦੇ ਘਰ ਵਾਲਿਆਂ ਨੂੰ ਪਤਾ ਚੱਲਦਾ ਹੈ ਕਿ ਇਹ ਸਾਰੀ ਗੱਲ ਹੋਈ ਸੀਗੀ, ਇਹਦੇ ਕਰਕੇ ਇਹਨੇ ਨੂੰ ਮਾਰਿਆ ਆ, ਤਾਂ ਉਹ ਕਹਿੰਦੇ ਕਿ ਇਹ ਸਾਡਾ ਗਵਾਂਢੀ ਸੀਗਾ, ਇਹਦਾ ਦੋਸਤ ਸੀਗਾ, ਸਾਡੇ ਨਾਲ ਵਧੀਆ ਇਹਨਾਂ ਦਾ ਆਉਣਾ ਜਾਣਾ ਸੀਗਾ। ਅਗਰ ਇੱਕ ਵਾਰਾਂ ਵੀ ਸਾਨੂੰ ਆਣ ਕੇ ਸਾਰੀ ਗੱਲ ਦੱਸਦਾ ਤਾਂ ਸ਼ਾਇਦ ਅਸੀਂ ਕੁਝ ਹੱਲ ਕਰਦੇ, ਪਰ ਉਹਨੂੰ ਆਪਣੀ ਜਾਨ ਤਾਂ ਨਾ ਗਵਾਉਣੀ ਪੈਂਦੀ, ਉਹਦਾ ਛੋਟਾ ਜਿਹਾ ਬੱਚਾ ਉਹਦੇ ਪਿੱਛੋਂ ਰੁਲ ਜਾਏਗਾ। ਹੁਣ ਇੱਥੇ ਇਹ ਵੀ ਗੱਲ ਸੀਗੀ ਕਿ ਦੋਸਤ ਹੋ ਕੇ ਦੋਸਤ ਦੀ ਪਿੱਠ 'ਤੇ ਛੁਰਾ ਮਾਰਨਾ, ਇਹ ਵੀ ਕਿੱਧਰ ਦੀ ਸਮਝਦਾਰੀ ਦੀ ਗੱਲ ਸੀਗੀ। ਭਾਬੀ ਤਾਂ ਮਾਂ ਸਮਾਨ ਹੁੰਦੀ ਹੈ, ਉਹਨੇ ਕਿਵੇਂ ਇਹ ਇੰਨੀ ਗੰਦੀ ਸੋਚ ਆਪਣੇ ਅੰਦਰ ਰੱਖੀ। ਪਰ ਜੋ ਸ਼ੈਲੇਂਦਰ ਨੇ ਕਤਲ ਕੀਤਾ ਆਪਣੇ ਦੋਸਤ ਦਾ, ਇਹ ਵੀ ਕਿਸੇ ਪਾਸਿਓਂ ਜਾਇਜ਼ ਨਹੀਂ ਕਿ ਕਿਸੇ ਨੂੰ ਜਾਨੋਂ ਹੀ ਮਾਰ ਦੋ। ਅਗਰ ਉਹ ਚਾਹੁੰਦਾ ਤਾਂ ਪੁਲਿਸ ਥਾਣੇ ਵੀ ਜਾ ਸਕਦਾ ਸੀਗਾ, ਉੱਥੇ ਜਾ ਕੇ ਕੰਪਲੇਂਟ ਕਰ ਸਕਦਾ ਸੀਗਾ ਕਿ ਇਹ ਮੇਰੇ ਨਾਲ ਇੱਦਾਂ ਕਰ ਰਿਹਾ ਆ, ਉਹਦੇ ਘਰ ਵਾਲਿਆਂ ਨਾਲ ਗੱਲ ਕਰਦਾ ਤਾਂ ਬਹੁਤ ਸਾਰੇ ਹੱਲ ਨਿਕਲ ਸਕਦੇ ਸੀਗੇ। ਪਰ ਉਹੀ ਹੈ ਕਿ ਜਦੋਂ ਬੰਦਾ ਗੁੱਸੇ 'ਚ ਆਇਆ ਹੋਏ ਤਾਂ ਕੁਝ ਵੀ ਕਰ ਸਕਦਾ ਹੈ। ਇਸ ਲਈ ਹਮੇਸ਼ਾ ਆਪਣੇ ਗੁੱਸੇ 'ਤੇ ਕਾਬੂ ਰੱਖਣਾ ਚਾਹੀਦਾ ਹੈ ਬੰਦੇ ਨੂੰ ਤੇ ਕੁਝ ਵੀ ਕਰਨ ਤੋਂ ਪਹਿਲਾਂ ਸੌ ਵਾਰੀ ਸੋਚਣਾ ਚਾਹੀਦਾ ਆ, ਕਿਉਂਕਿ ਗਲਤੀ ਇੱਕ ਵਾਰੀ ਇਨਸਾਨ ਕਰ ਤਾਂ ਬੈਠਦਾ ਆ, ਪਰ ਉਸ ਤੋਂ ਬਾਅਦ ਪੂਰੀ ਉਮਰ ਹੈ ਜਿਹੜਾ ਉਹ ਪਛਤਾਵਾ ਰਹਿ ਜਾਂਦਾ ਉਹਦੇ ਹੱਥ 'ਚ। ਤੇ ਇਹ ਸੀਗੀ ਅੱਜ ਦੀ ਕਹਾਣੀ। ਤੁਹਾਡੇ ਇਸ ਕਹਾਣੀ ਬਾਰੇ ਕੀ ਵਿਚਾਰ ਹਨ, ਸਾਡੇ ਨਾਲ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਧੰਨਵਾਦ।